ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸੰਧੂ ਸਾਹਿਬ।
ਵਿਰਕ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇੱਕ ਸਵਾਲ ਖੜਾ ਕੀਤਾ ਗਿਆ ਹੈ ਵੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਹਿਲਾਂ ਹੁੰਦੇ ਸੀਗੇ, ਉਹਨਾਂ ਦੀ ਜਿਹੜੇ ਬੋਲ ਸੀ ਉਹ ਪ੍ਰਧਾਨ ਮੰਤਰੀ ਦੇ ਕੰਨ ਚੀਰ ਦਿੰਦੇ ਹੁੰਦੇ ਸੀਗੇ, ਤੇ ਅੱਜ ਇਹੋ ਜਿਹਾ ਸਮਾਂ ਆ ਗਿਆ ਕਿ ਉਹਨਾਂ ਦੀ ਗੱਲ ਇੱਕ ਡੀਸੀ ਵੀ ਸੁਣਨ ਲਈ ਤਿਆਰ ਨਹੀਂ।
ਹੂੰ
ਇਹਦੇ ਪਿੱਛੇ ਕੀ ਕਾਰਨ ਹੈ?
ਅ, ਸੰਧੂ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਸਵਾਲ ਹੈ, ਉਹਦਾ ਜਵਾਬ ਵੀ ਖੁਦ ਗਿਆਨੀ ਹਰਪ੍ਰੀਤ ਸਿੰਘ ਜੀ ਹਨ।
ਜੀ।
ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਹਾਨ ਰੁਤਬੇ ਤੇ ਰਹੇ ਆ, ਤਖਤ ਸ਼੍ਰੀ ਦਮਦਮਾ ਸਾਹਿਬ ਜੀ ਦੇ ਮ- ਜਥੇਦਾਰ ਦੇ ਮਹਾਨ ਰੁਤਬੇ ਤੇ ਰਹੇ ਆ। ਇਹਨਾਂ ਦਾ ਦੋਨਾਂ ਮਹਾਨ ਰੁਤਬਿਆਂ ਤੇ ਰਹਿੰਦਿਆਂ ਗਿਆਨੀ ਹਰਪ੍ਰੀਤ ਸਿੰਘ ਜੀ ਇਹ ਗੱਲ ਦੱਸਣ ਕਿ ਤੁਸੀਂ ਪ੍ਰਧਾਨ ਮੰਤਰੀ ਦੇ ਜਿਹੜੇ ਕੰਨਾਂ ਵਾਲਾ ਚੀਰਨ ਵਾਲੇ ਜਿਹੜੇ ਬੋਲ ਸੀ, ਉਹ ਕਦੋਂ ਬੋਲੇ?
ਬੋਲੇ, ਬਿਲਕੁਲ ਸਹੀ।
ਕਦੋਂ ਤੁਸੀਂ ਉਹਨਾਂ ਤੱਕ ਕੰਨ ਚੀਰਵੇਂ ਬੋਲ ਪਹੁੰਚਾਏ ਕਿ ਜਿਹੜੇ ਉਹਨਾਂ ਦੇ ਕੰਨ ਚੀਰਦੇ? ਅਸਲੀਅਤ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਖੁਦ ਮੰਨ ਗਏ ਕਿ ਸਾਡੀਆਂ ਤਾਂ ਦਿੱਲੀ ਨਾਲ ਹੀ ਯਾਰੀਆਂ ਨੇ, ਸਾਡੀ ਤਾਂ ਪ੍ਰਧਾਨ ਮੰਤਰੀ ਨਾਲ ਫੋਨ ਤੇ ਗੱਲ ਹੁੰਦੀ ਏ, ਸਾਡੀ ਤਾਂ ਗ੍ਰਹਿ ਮੰਤਰੀ ਨਾਲ ਵੀ ਗੱਲ ਹੁੰਦੀ ਤੇ ਗ੍ਰਹਿ ਮੰਤਰੀ ਦਾ ਪੀਏ ਸਾਨੂੰ ਲਗਾਤਾਰ ਫੋਨ ਕਰਦਾ ਰਹਿੰਦਾ ਹੈ, ਤੇ ਫੇਰ ਜਿਹੜੇ ਤੁਹਾਡੇ ਬੋਲ ਉਹ ਕੰਨ ਚੀਰਵੇਂ ਕਿਵੇਂ ਹੋਣਗੇ ਜਦੋਂ ਤੁਹਾਡੀ ਯਾਰੀ ਪੈ ਗਈ ਉਹਨਾਂ ਦੇ ਨਾਲ?
ਜੀ।
ਤੇ ਜਿਹੜੇ ਬੰਦੇ ਦੀ ਕਿਸੇ ਨਾਲ ਯਾਰੀ ਹੋਵੇ ਸੰਧੂ ਸਾਹਿਬ, ਉਹਨੂੰ ਫਿਰ ਸਾਡੇ ਸਾਡੇ ਬੋਲਾਂ ਦਾ ਡਰ ਕੀ ਰਹੇਗਾ?
ਬਿਲਕੁਲ ਨਹੀਂ ਹੁੰਦਾ ਜੀ।
ਜਦੋਂ ਅਸੀਂ ਨਿੱਕੀ ਨਿੱਕੀ ਗੱਲ ਤੋਂ ਉਹਨਾਂ ਨਾਲ ਕਰਨ ਲੱਗ ਪਏ ਤਾਂ ਉਹਨਾਂ ਦੀ ਨਿੱਕੀ ਨਿੱਕੀ ਗੱਲ ਆਪਦੇ ਪੰਥ 'ਚ ਮੰਨਣ ਲੱਗ ਪਏ ਜਾਂ ਮਨਾਉਣ ਲੱਗ ਪਏ, ਤੇ ਫੇਰ ਜਿਹੜੇ ਆ ਇਹ ਇਹੋ ਜਿਹੇ ਸਵਾਲ ਇਹ ਬੇਤੁਕੇ ਆ।
ਬੇਤੁਕੇ ਜੀ।
ਸੰਧੂ ਸਾਹਿਬ, ਬਿਲਕੁਲ ਜਥੇਦਾਰ ਸਾਹਿਬ ਜਿਹੜੇ ਪੁਰਾਣੇ ਸੀ, ਉਹਨਾਂ ਦਾ ਵਾਕਈ ਰੁਤਬਾ ਸੀ।
ਜੀ।
ਉਹ ਪਤਿਤ ਬੰਦੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਰਾਜੀ ਨਹੀਂ ਸੀ ਹੁੰਦੇ।
ਜੀ।
ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਪਤਿਤ ਬੰਦਿਆਂ ਦੇ ਵਿਆਹਾਂ ਤੇ ਜਾ ਕੇ ਸਰੋਪੇ ਦਿੱਤੇ, ਤੁਸੀਂ ਪਤਿਤ ਬੰਦਿਆਂ ਦੇ ਵਿਆਹਾਂ ਤੇ ਜਾ ਕੇ ਅਰਦਾਸਾਂ ਕੀਤੀਆਂ, ਤੇ ਫਿਰ ਰੁਤਬੇ ਨੂੰ ਢਾਹ ਕਿਵੇਂ ਨਹੀਂ ਲੱਗਦੀ? ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਪਤਿਤ ਬੰਦਿਆਂ ਦੇ ਵਿਆਹਾਂ ਤੇ ਖੁਦ ਬੱਚਿਆਂ ਨੂੰ ਨਾਲ ਲੈ ਕੇ ਗਏ ਤੇ ਤੁਸੀਂ ਕੌਮ ਦੇ ਸਾਹਮਣੇ ਸਵਾਲ ਰੱਖਿਆ ਕਿ ਮੇਰੇ ਬੱਚੇ ਜਿਹੜੇ ਆ ਉਹ ਫਿਲਮੀ ਹੀਰੋਇਨ ਪ੍ਰਿਯੰਕਾ ਚੋਪੜਾ ਦੇ ਫੈਨ ਨੇ। ਤੇ ਜਦੋਂ ਸਾਡੇ ਸਾਡੇ ਜਥੇਦਾਰਾਂ ਦੇ ਬੱਚੇ ਜਿਹੜੇ ਆ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਸਾਡੇ ਜਿਹੜੇ ਬੱਚੇ ਆ ਉਹ ਫਿਲਮੀ ਹੀਰੋਇਨਾਂ ਦੇ ਫੈਨ ਹੋਣਗੇ, ਤੇ ਫਿਰ ਇਹਨਾਂ ਰੁਤਬਿਆਂ ਨੂੰ ਕੌਣ ਮੰਨੇਗਾ?
ਜੀ।
ਗੱਲ ਤਾਂ ਚੱਲਣੀ ਚਾਹੀਦੀ ਸੀ ਗੁਰਸਿੱਖੀ ਦੀ। ਸਾਡੇ ਘਰਾਂ 'ਚ ਵੀ ਗੁਰਸਿੱਖੀ ਹੋਣੀ ਚਾਹੀਦੀ ਸੀ, ਸਾਡੇ ਸਿੱਖ ਪੰਥ 'ਚ ਗੁਰਸਿੱਖੀ ਦੀ ਲਹਿਰ ਚੱਲਣੀ ਚਾਹੀਦੀ ਸੀ। ਤੇ ਜਦੋਂ ਅਸੀਂ ਆਪ ਹੀ ਰੁਤਬਿਆਂ ਨੂੰ ਢਾਹ ਲਾ ਲਈ, ਤੇ ਫਿਰ ਸਾਡੀ ਗੱਲ ਮੰਨੇਗਾ ਕੌਣ?
ਬਿਲਕੁਲ।
ਜਦੋਂ ਤੁਹਾਡੇ ਤੇ ਕੋਈ ਸਵਾਲ ਖੜਾ ਕੀਤਾ ਕਿ ਰਾਘਵ ਚੱਢਾ ਜੀ ਦੇ ਵਿਆਹ ਤੇ ਤੁਸੀਂ ਬਾਹਰ ਗੱਡੀ ਖੜੀ ਕਰਕੇ ਤੁਰ ਕੇ ਅੰਦਰ ਗਏ ਹੋ, ਜਦ ਕਿ ਦੁਨੀਆ ਦੇ ਹੋਰ ਜਿੰਨੇ ਉਹੋ ਜਿਹੇ ਬੰਦੇ ਸੀ ਉਹਨਾਂ ਸਾਰਿਆਂ ਦੀਆਂ ਗੱਡੀਆਂ ਅੰਦਰ ਗਈਆਂ। ਤੁਹਾਨੂੰ ਮੀਡੀਆ ਨੇ ਮਖੌਲ ਕੀਤੇ, ਉਹ ਬਾਬਾ ਉਹ ਬਾਬਾ ਕਰਕੇ ਤੁਹਾਨੂੰ ਬੁਲਾਇਆ, ਤੇ ਫਿਰ ਉਹ ਰੁਤਬੇ ਕਿੱਥੇ ਰਹਿ ਗਏ? ਉਹ ਰੁਤਬਿਆਂ ਦੀ ਸਾਂਝ ਕਿੱਥੇ ਰਹਿ ਗਈ? ਉਹ ਰੁਤਬਿਆਂ ਦਾ ਟੌਰ ਕਿੱਥੇ ਰਹਿ ਗਿਆ? ਇਹ ਰੁਤਬੇ ਸਾਰੇ ਤੁਸੀਂ ਆਪ ਰੋਲੇ ਆ।
ਵਿਰਕ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਤੁਲਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਕਰਦੇ, ਉਹਨਾਂ ਦੇ ਰੁਤਬੇ ਮੁਤਾਬਕ ਕੀ ਇਹਨਾਂ ਨੇ ਸੇਵਾਵਾਂ ਨਿਭਾਈਆਂ ਨੇ ਜਿਹੜੀ ਕਿ ਇਹ ਮੰਗ ਇਹ ਮੰਗ ਕਰਦੇ ਆ?
ਹੂੰ ਜੀ ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਨਹੀਂ। ਗਿਆਨੀ ਹਰਪ੍ਰੀਤ ਸਿੰਘ ਸਿਰਫ ਤੋਂ ਸਿਰਫ ਸਟੇਜਾਂ ਤੇ ਜਾ ਕੇ ਲੈਕਚਰ ਕਰਦੇ ਰਹੇ ਆ, ਉਸ ਲੈਕਚਰ ਨੂੰ ਹਕੀਕੀ ਰੂਪ ਕਿਤੇ ਵੀ ਨਹੀਂ ਦਿੱਤਾ।
ਜੀ। ਜੀ।
ਗਿਆਨੀ ਹਰਪ੍ਰੀਤ ਸਿੰਘ ਜੀ ਇਹ ਗੱਲ ਕਹਿੰਦੇ ਆ ਕਿ ਸਾਡੀ ਕੇਂਦਰ ਨਾਲ ਯਾਰੀ ਹੈ, ਮੇਰੀ ਹਾਂ ਮੇਰੀ ਗੱਲ ਹੁੰਦੀ ਰਹੀ ਹੈ ਜੀ, ਗ੍ਰਹਿ ਮੰਤਰੀ ਨਾਲ ਹੁੰਦੀ ਰਹੀ ਹੈ, ਪ੍ਰਧਾਨ ਮੰਤਰੀ ਨਾਲ ਹੁੰਦੀ ਰਹੀ ਹੈ। ਫਿਰ ਦੱਸੋ ਭਾਈ, ਪੰਥ ਦਾ ਕਿਹੜਾ ਮੁੱਦਾ ਤੁਸੀਂ ਉਹਨਾਂ ਤੋਂ ਹੱਲ ਕਰਾ ਲਿਆ? ਤੁਸੀਂ ਪੰਥ ਦੀ ਸੁਪਰੀਮ ਸ਼ਕਤੀ ਸੋ, ਤੁਸੀਂ ਵੱਡੇ ਰੁਤਬੇ ਤੇ ਬੈਠੇ ਸੋ, ਤੁਸੀਂ ਬੰਦੀ ਸਿੰਘਾਂ ਬਾਰੇ ਕੀ ਕੀਤਾ?
ਜੀ, ਬਿਲਕੁਲ।
ਤੁਸੀਂ ਸਾਡਾ ਪੰਜਾਬ ਦਾ ਜਿਹੜਾ ਕਿਸਾਨ ਹੈ ਅੱਠ ਸੌ ਦੇ ਕਰੀਬ ਸ਼ਹੀਦ ਹੋ ਚੱਲਿਆ, ਤੁਸੀਂ ਕਿਉਂ ਉਹਨਾਂ ਦਾ ਮਸਲਾ ਹੀ ਹੱਲ ਕਰਵਾ ਦਿੰਦੇ? ਇਹ ਰੁਤਬੇ ਨੂੰ ਢਾਹ ਲਾਈ ਕਿਹਨੇ ਆ? ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਢਾਹ ਲਾਈ ਹੈ। ਰਾਘਵ ਚੱਢਾ ਦੇ ਵਿਆਹ ਤੇ ਤੁਸੀਂ ਚਲੇ ਗਏ, ਤੁਸੀਂ ਕਹਿੰਦੇ ਹੋ ਮੇਰੀ ਸਾਂਝ ਹੈ ਜਾਂ ਮੇਰੇ ਬੱਚਿਆਂ ਨੇ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਸੀ ਮੈਂ ਤਾਂ ਗਿਆ, ਪਰ ਰਾਘਵ ਚੱਢਾ ਹੋਣਾਂ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਫਾਈਲ ਨੂੰ ਦਬਾ ਕੇ ਰੱਖਿਆ ਹੋਇਆ, ਰਿਹਾਈ ਵਾਲੀ ਫਾਈਲ ਨੂੰ। ਚੰਗਾ ਹੁੰਦਾ ਤੁਸੀਂ ਉਹਦੇ ਸਾਈਨ ਕਰਵਾ ਦਿੰਦੇ। ਚਰਨਜੀਤ ਸਿੰਘ ਚੰਨੀ ਦੇ ਬੇਟੇ ਦੇ ਵਿਆਹ ਤੇ ਤੁਸੀਂ ਗਏ, ਜਾ ਕੇ ਅਰਦਾਸਾਂ ਕੀਤੀਆਂ, ਉਹਨਾਂ ਨੂੰ ਸਰੋਪੇ ਵੀ ਦਿੱਤੇ, ਜਦ ਕਿ ਉਹ ਪਤਿਤ ਸਨ ਸਾਰੇ ਹੀ। ਤੁਸੀਂ ਸਿਰਫ ਰੁਤਬੇ ਜਿਹੜੇ ਸਿਆਸੀ ਰੁਤਬਿਆਂ ਦੇ ਮਗਰ ਭੱਜੇ ਫਿਰਦੇ ਰਹੇ ਹੋ। ਤੇ ਚਰਨਜੀਤ ਸਿੰਘ ਚੰਨੀ ਤੋਂ ਕੋਈ ਪੰਥ ਦਾ ਮੁੱਦਾ ਹੱਲ ਕਰਾ ਦਿੰਦੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਬੇਅਦਬੀ ਹੋਈ ਚਰਨਜੀਤ ਸਿੰਘ ਚੰਨੀ ਦੇ ਰਾਜ ਵਿੱਚ, ਭਾਵੇਂ ਕਿ ਉਹ ਜਿਹੜਾ ਬੇਅਦਬੀ ਕਰਨ ਵਾਲਾ ਸੰਗਤਾਂ ਨੇ ਬੰਦਾ ਮਾਰਤਾ, ਪਰ ਉਹਦਾ ਡੀਐਨਏ ਟੈਸਟ ਲੈਣਾ, ਉਹ ਸਰਕਾਰ ਦੀ ਤਹਿ ਤੱਕ ਜਾਣਾ ਹੀ ਸਰਕਾਰ ਨੇ ਵੀ ਬੰਦਾ ਆਇਆ ਕਿੱਥੋਂ, ਕੌਣ ਹੈ, ਉਹਦਾ ਪਰਿਵਾਰ ਕਿਹੜਾ ਹੈ।
ਜੀ।
ਸੰਗਤ ਦੇ ਸਾਹਮਣੇ ਉਹ ਰੱਖਣੀ ਸੀ ਗੱਲ, ਅੱਜ ਤੱਕ ਨਹੀਂ ਤੁਸੀਂ ਕੋਈ ਗੱਲ ਕੀਤੀ। ਬੜੀਆਂ ਪੰਥਕ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੀਆਂ ਰਿਪੋਰਟਾਂ ਤੁਸੀਂ ਦਬਾ ਕੇ ਉੱਥੇ ਰੱਖ ਲਈਆਂ, ਤੁਸੀਂ ਕਿਤੇ ਗੱਲ ਜੱਗ ਜ਼ਾਹਰ ਹੀ ਨਹੀਂ ਹੋਣ ਦਿੱਤੀ। ਤੇ ਫਿਰ ਤੁਹਾਨੂੰ ਜਦੋਂ ਤੁਸੀਂ ਰੁਤਬਿਆਂ ਨੂੰ ਆਪ ਹੀ ਖਾਣ ਲੱਗ ਪਏ ਤੇ ਰੁਤਬੇ ਬਚਣੇ ਕਿੱਥੇ ਸੀ?
ਵਿਰਕ ਸਾਹਿਬ, ਇੱਕ ਪਿੱਛੇ ਜਿਹੇ ਬਿਆਨ ਆਇਆ ਸੀ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ, ਉਹਨਾਂ ਨੇ ਕਿਹਾ ਸੀ ਵੀ ਜਦੋਂ ਮੈਂ ਮੈਂ ਇਹਨਾਂ ਕੋਲੇ ਬੇਨਤੀ ਲੈ ਕੇ ਗਿਆ ਸੀਗਾ, ਜਦੋਂ ਇਹ ਉੱਥੋਂ ਦੇ ਸੱਚਖੰਡ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ, ਇਹ ਕਲਿੱਪ ਕੱਟ-ਕੱਟ ਕੇ ਚਲਾਉਂਦੇ ਸੀਗੇ।
ਜੀ ਜੀ
ਜਦੋਂ ਮੈਂ ਇਹਨਾਂ ਨੂੰ ਕਿਹਾ, ਬੇਨਤੀ ਕੀਤੀ, ਮੇਰੀ ਪੂਰੀ ਵੀਡੀਓ ਚਲਾਈ ਜਾਓ, ਉਹ ਕਹਿੰਦੇ ਵੀ ਕਿਸੇ ਦਾ ਦੁੱਖ ਦੁੱਖ ਨਹੀਂ ਹੁੰਦਾ, ਜਦੋਂ ਆਪ ਦੀ ਲੱਗਦੀ ਹੈ ਉਦੋਂ ਦੁੱਖ ਜ਼ਿਆਦਾ ਹੁੰਦਾ ਇਸ ਗੱਲ ਦਾ।
ਹੂੰ ਪਹਿਲੀ ਗੱਲ ਤੇ ਹੈ ਜੀ ਸੰਧੂ ਸਾਹਿਬ, ਜਿਹੜੀ ਆ ਉਹ ਵੀਡੀਓ ਨੇ ਉਹਦੀ ਰਿਕਾਰਡਿੰਗ ਕਿਵੇਂ ਹੋਈ?
ਜੀ।
ਵਿਰਸਾ ਸਿੰਘ ਉੱਥੇ ਇਕੱਲਾ ਹੀ ਗਿਆ ਅੰਦਰ, ਉਹਦੀ ਰਿਕਾਰਡਿੰਗ ਕਿਹਨੇ ਕੀਤੀ?
ਬਿਲਕੁਲ।
ਉਹ ਵੀਡੀਓ ਵਾਇਰਲ ਕਿਹਨੇ ਕੀਤੀਆਂ?
ਜੀ।
ਉਸ ਗੱਲ ਦਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ। ਦੂਜਾ, ਜੋ ਉਸ ਵੀਡੀਓ ਤੋਂ ਸਵਾਲ ਵਿਰਸਾ ਸਿੰਘ ਵਲਟੋਹਾ ਨੇ ਇੱਕ ਫੇਸਬੁੱਕ ਤੇ ਪੋਸਟ ਪਾ ਕੇ ਕੀਤੇ ਸੀ, ਉਹਨਾਂ ਸਵਾਲਾਂ ਦਾ ਜਵਾਬ ਵੀ ਸਾਰਾ ਇਹਨਾਂ ਨੇ ਜਾਇਜ਼ ਦਿੱਤਾ।
ਜੀ।
ਤੇ ਫਿਰ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਤੋਂ ਕਿਉਂ ਕਢਾਇਆ?
ਜੀ। ਬਿਲਕੁਲ।
ਜਦੋਂ ਤੁਹਾਨੂੰ ਤੇ ਉਹਨੇ ਸਵਾਲ ਤੇ ਕੀਤਾ ਸੀ ਵੀ ਤੁਹਾਡੀ ਕੇਂਦਰ ਨਾਲ ਸਾਂਝ ਤੇ ਨਹੀਂ, ਤੁਸੀਂ ਖੁਦ ਮੰਨ ਗਏ ਵੀ ਸਾਡੀ ਸਾਂਝ ਹੈ ਸੀ, ਹੈ ਅੱਜ ਵੀ ਹੈ, ਠੋਕੇ ਕਹਿੰਦਾ ਮੈਂ ਹੈਗੀ ਹੈ ਮੇਰੀ ਸਾਂਝ, ਨਾਲੇ ਗਾਲਾਂ ਕੱਢਦਾ ਪਿਆ ਤੇ ਨਾਲੇ ਉਹਨੂੰ ਸ੍ਰੀ ਵੇਖੋ ਅਕਾਲੀ ਦਲ ਤੋਂ ਬਾਹਰ ਕਢਾਤਾ।
ਜੀ। ਜੀ। ਜੀ।
ਦੂਜੇ ਨੰਬਰ ਤੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੇ ਬੇਟੇ ਦੇ ਵਿਆਹ ਦੀ ਗੱਲ ਕੀਤੀ, ਕਹਿੰਦੇ ਮੇਰੀ ਮਜਬੂਰੀ ਹੈ, ਮੈਂ ਕਿਸੇ ਮਜਬੂਰੀ ਕਾਰਨ ਉੱਥੇ ਗਿਆ ਸੀ। ਉਹ ਮਜਬੂਰੀ ਤੁਸੀਂ ਅਜੇ ਤੱਕ ਜਾ ਕੇ ਜ਼ਾਹਰ ਨਹੀਂ ਕੀਤੀ। ਹਾਂਜੀ, ਇਹ ਗੱਲਾਂ ਜਿਹੜੀਆਂ ਨੇ ਇਹ ਸਿੰਘ ਸਾਹਿਬ ਨੂੰ ਨਹੀਂ ਸੀ ਚਾਹੀਦੀਆਂ।
ਬਿਲਕੁਲ।
ਇਹ ਜਿਹੜੀਆਂ ਵੀਡੀਓ ਕਲਿੱਪ ਹੋਈਆਂ ਨੇ, ਵਾਇਰਲ ਹੋਈਆਂ ਨੇ, ਉਹਦੇ ਵਿੱਚ ਸੰਗਤ ਨੂੰ ਸਾਰਾ ਸੱਚ ਇਹਨਾਂ ਦਾ ਸਾਹਮਣੇ ਆ ਗਿਆ। ਅੱਜ ਜਿਵੇਂ ਮਰਜ਼ੀ ਇਹ ਢੰਡੋਰਾ ਪਿੱਟੀ ਜਾਣ, ਅੱਜ ਜਿਵੇਂ ਮਰਜ਼ੀ ਇਹ ਸ਼ੋਸ਼ੇ ਛੱਡੀ ਜਾਣ, ਅੱਜ ਬੜੇ ਭਾਵੁਕ ਜਿਹੇ ਤਰੀਕੇ ਨਾਲ ਸੰਗਤਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਜਿਹੋ ਜਿਹੀ ਇਹਨਾਂ ਨੇ ਇੱਕ ਸ਼ਾਇਦ ਵੀਡੀਓ ਵੀ ਵਾਇਰਲ ਕੀਤੀ ਸੀ ਤਖਤ ਦਮਦਮਾ ਸਾਹਿਬ ਤੋਂ, ਸ਼੍ਰੀ ਦਮਦਮਾ ਸਾਹਿਬ ਦੀ ਕਿੱਡੀ ਪਵਿੱਤਰ ਜਗ੍ਹਾ, ਜਿੱਥੋਂ ਇੱਕ ਬੜੇ ਭਾਵੁਕ ਜਿਹੇ ਹੋ ਕੇ ਹੋਵੇ ਕੌਮ ਦਾ ਜਥੇਦਾਰ ਤੇ ਕਿਹੋ ਜਿਹਾ ਜੀ ਮੇਰੀਆਂ ਬੱਚੀਆਂ ਨੂੰ ਗਾਲਾਂ ਕੱਢੀਆਂ ਗਈਆਂ, ਮੇਰੇ ਜਾਤ ਗੋਤ ਬਾਰੇ ਬੋਲਿਆ ਗਿਆ, ਜਦ ਕਿ ਅੱਜ ਤੱਕ ਸਾਰੀ ਸੰਗਤ ਨੇ ਕਿਹਾ ਵੀ ਦੱਸੋ ਜੀ ਕਿਹਨੇ ਬੋਲਿਆ, ਉਹਦਾ ਕੋਈ ਜਵਾਬ ਨਹੀਂ।
ਜੀ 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 ਵਿਰਕ ਸਾਹਿਬ, ਵਿਰਸਾ ਸਿੰਘ ਵਲਟੋਹਾ ਦੇ ਸਵਾਲਾਂ ਦਾ ਜਵਾਬ ਤੇ ਪੰਥਕ ਮੁੱਦਿਆਂ ਦੇ ਜਿਹੜੇ ਜਵਾਬ, ਉਹਨਾਂ ਤੋਂ ਗਿਆਨੀ ਹਰਪ੍ਰੀਤ ਸਿੰਘ ਕਿਉਂ ਭੱਜਦੇ ਨੇ?
ਜੀ। ਗੱਲ ਤਾਂ ਉਹੀ ਮੈਂ ਤੁਹਾਡੇ ਨਾਲ ਪਹਿਲੋਂ ਬੇਨਤੀ ਕਰਕੇ ਹਟਿਆ ਕਿ ਵਿਰਸਾ ਸਿੰਘ ਵਲਟੋਹਾ ਨੇ ਇਹ ਸਵਾਲ ਕੀਤਾ ਸੀ ਕਿ ਗਿਆਨੀ ਜੀ ਤੁਹਾਡੀ ਕੇਂਦਰ ਨਾਲ ਯਾਰੀ, ਇਹ ਮੰਨ ਗਏ, ਤੁਹਾਡੀ ਤੁਸੀਂ ਚਰਨਜੀਤ ਸਿੰਘ ਚੰਨੀ ਦੇ ਵਿਆਹ ਤੇ ਮੁੰਡੇ ਦੇ ਵਿਆਹ ਤੇ ਜਾ ਕੇ ਸਰਪਾਓ ਪਾਏ, ਅਰਦਾਸਾਂ ਕੀਤੀ, ਇਹ ਮੰਨ ਗਏ, ਰਾਘਵ ਚੱਡੇ ਵਾਲੀ ਗੱਲ ਵੀ ਸਾਰੀ ਮੰਨ ਗਏ, ਤੇ ਫਿਰ ਉਹਨੂੰ ਵਿਚਾਰੇ ਨੂੰ ਕਿਉਂ ਕਢਵਾਇਆ ਅਕਾਲੀ ਦਲ ਚੋਂ?
ਜੀ ਜੀ ਜੀ
ਉਹਨੇ ਕੋਈ ਗੁਨਾਹ ਤਾਂ ਨਹੀਂ ਕੀਤਾ? ਉਹ ਵੀ ਗੁਰਸਿੱਖ ਹੈ, ਕੁਰਬਾਨੀ ਵਾਲਾ ਸਿੰਘ ਹੈ, ਜਿਹਨੇ ਪੰਥ ਵਾਸਤੇ ਕੁੱਟਾਂ ਖਾਧੀਆਂ, ਜੇਲ੍ਹਾਂ ਕੱਟੀਆਂ, ਕੀ ਕੁਛ ਨਹੀਂ ਉਹਨਾਂ ਲੋਕਾਂ ਨੇ ਕੀਤਾ। ਹਾਂਜੀ, ਪਰ ਤੁਸੀਂ ਲੋਕਾਂ ਨੇ ਇੱਕ ਮਿੰਟ ਦੋ ਲਾਏ ਉਹਨੂੰ ਪੰਥ ਚੋਂ ਬਾਹਰ, ਅਕਾਲੀ ਦਲ ਚੋਂ ਬਾਹਰ ਰਸਤਾ। ਫਿਰ ਮੈਂ ਕਿਹਾ ਕਿੱਡੀ ਵੱਡੀ ਗੱਲ ਹੈ ਜੀ, ਉਹ ਬੰਦੇ ਨੇ ਇੱਕ ਮਿੰਟ 'ਚ ਕਿਹਾ ਲਓ ਜੀ ਮੈਂ ਅਸਤੀਫਾ ਦਿੰਦਾ, ਤੁਹਾਡਾ ਹੁਕਮ ਮੇਰੇ ਲਈ ਸਿਰ ਮੱਥੇ ਹੈ।
ਜੀ ਜੀ।
ਦੂਜੇ ਨੰਬਰ ਤੇ ਜਿਹੜੀ ਮੈਂ ਵੀਡੀਓ ਕਲਿੱਪ ਦੀ ਗੱਲ ਕਰਦਾ ਪਿਆ, ਅੱਜ ਤੱਕ ਗਿਆਨੀ ਹਰਪ੍ਰੀਤ ਸਿੰਘ ਨਾ ਤਾਂ ਵਿਰਸਾ ਸਿੰਘ ਵਲਟੋਹਾ ਦੇ ਸਵਾਲ ਦਾ ਜਵਾਬ ਦੇ ਸਕਿਆ, ਨਾ ਜਿਹੜਾ ਸਮੁੱਚਾ ਪੰਥ ਸਵਾਲ ਕਰ ਰਿਹਾ ਹੈ ਕਿ ਦੱਸੋ ਜੀ ਤੁਹਾਡੀਆਂ ਬੱਚੀਆਂ ਨੂੰ ਕਿਹਨੇ ਗਾਲ ਕੱਢੀ ਹੈ, ਕਿਸੇ ਦਾ ਨਾਂ ਤਾਂ ਸ਼ੋਅ ਕਰੋ।
ਜੀ ਜੀ ਸ਼ੋਅ ਕਰੋ, ਬਿਲਕੁਲ।
ਤੁਸੀਂ ਵਿਰਸਾ ਸਿੰਘ ਇੰਨੀ ਵੀਡੀਓ 'ਚ ਤੁਸੀਂ ਵਿਰਸਾ ਸਿੰਘ ਵਲਟੋਹਾ ਦੀ ਕਿਰਦਾਰ ਕੁਸ਼ੀ ਕਰਵਾਈ ਹੈ, ਹਨਾ? ਬਹੁਤ ਸਾਰੇ ਸਿਰ ਫਿਰੇ ਲੋਕਾਂ ਨੇ ਉਹਨਾਂ ਦੇ ਪਰਿਵਾਰ ਬਾਰੇ ਗਾਲਾਂ ਮਾੜਾ ਬੋਲਿਆ ਕਿ ਸ਼ਾਇਦ ਵਿਰਸਾ ਸਿੰਘ ਵਲਟੋਹਾ ਨੇ ਗਾਲਾਂ ਕੱਢੀਆਂ।
ਜੀ।
ਉਹ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਫਿਰ ਬੇਨਤੀਆਂ ਅਰਦਾਸਾਂ ਕਰਦਾ ਪਿਆ ਕਿ ਦੱਸੋ ਜਥੇਦਾਰ ਜੀ ਮੈਂ ਕਿਹੜੇ ਵੇਲੇ ਮਾੜਾ ਚੰਗਾ ਬੋਲਿਆ, ਮੈਂ ਤਾਂ ਤੁਹਾਡੇ ਹੁਕਮ ਨੂੰ ਸਗੋਂ ਸਿਰ ਮੱਥੇ ਮੰਨ ਲਿਆ, ਤੁਸੀਂ ਤੁਸੀਂ ਸੱਚੇ ਸੋ ਝੂਠੇ ਸੋ, ਮੈਂ ਤੁਹਾਡੇ ਤੇ ਕੋਈ ਗੱਲ ਨਹੀਂ ਕੀਤੀ, ਮੈਂ ਤੁਹਾਡੀ ਸਾਰੀ ਗੱਲ ਨੂੰ ਕਿਹਾ ਵੀ ਅਕਾਲੀ ਦਲ ਚੋਂ ਬਾਹਰ, ਤੇ ਮੈਂ ਕਿਹਾ ਜੀ ਬਾਹਰ।
ਜੀ।
ਹਾਂਜੀ, ਇਹ ਗੱਲਾਂ ਜਿਹੜੀਆਂ ਸਾਰੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਲੁਕੋ ਰਹੇ ਆ, ਇਹਨਾਂ ਨੂੰ ਲੁਕਾਉਣੀਆਂ ਨਹੀਂ ਚਾਹੀਦੀਆਂ।
ਜੀ।
ਇੰਨਾ ਵੀ ਪੰਥ ਜਿਹੜਾ ਬੇਸਮਝ ਨਹੀਂ ਹੈਗਾ ਵੀ ਇਹਨਾਂ ਨੂੰ ਸਮਝ ਨਾ ਸਕੇ। ਇਹਨਾਂ ਨੂੰ ਤਾਂ ਸਗੋਂ ਹਿੱਕ ਥਾਪੜ ਕੇ ਗੱਲ ਕਹਿਣੀ ਚਾਹੀਦੀ ਹੈ ਕਿ ਮੈਂ ਪੰਥ ਲਈ ਆਹ ਕੁਛ ਕੀਤਾ, ਮੈਂ ਪੰਥ ਲਈ ਆਹ ਪ੍ਰਚਾਰ ਕੀਤਾ, ਮੈਂ ਇੰਨੇ ਪਤਿਤਾਂ ਨੂੰ ਸਿੱਖ ਬਣਾਇਆ, ਮੈਂ ਇੰਨੇ ਸਿੱਖਾਂ ਨੂੰ ਅੰਮ੍ਰਿਤ ਛਕਾਇਆ, ਮੈਂ ਆਹ ਕੁਛ ਪੰਥ ਵਾਸਤੇ ਕਰਕੇ ਆਇਆ। ਸਿਰਫ ਲੈਕਚਰਰ ਤੇ ਬਿਆਨਬਾਜ਼ੀ ਤੋਂ ਸਿਵਾ ਇਹਨਾਂ ਨੇ ਕੁਛ ਨਹੀਂ ਕੀਤਾ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਮੈਨੂੰ ਇੱਕ ਗੱਲ ਯਾਦ ਆ ਗਈ, ਛੋਟੇ ਟੂਕ ਮਤਲਬ ਤੁਹਾਨੂੰ ਦੱਸਣਾ। ਜਦੋਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਨ ਤੇ ਜਥੇਦਾਰ ਤੋਤਾ ਸਿੰਘ ਜੀ ਜਿਹੜੇ ਸੀਨੀਅਰ ਅਕਾਲੀ ਆਗੂ ਜਿਉਂਦੇ ਸਨ ਉਸ ਵੇਲੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਬਾਹਲੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨ, ਜਥੇਦਾਰਾਂ ਦਾ ਕੰਮ ਬਿਆਨਬਾਜ਼ੀ ਕਰਨਾ ਨਹੀਂ ਹੁੰਦਾ।
ਜੀ ਜੀ
ਤੇ ਸਾਨੂੰ ਵੀ ਉਦੋਂ ਮਹਿਸੂਸ ਹੋਇਆ ਸੀ ਵੀ ਜਥੇਦਾਰ ਤੋਤਾ ਸਿੰਘ ਜੀ ਨੇ ਗੱਲ ਕਿਉਂ ਕਹੀ। ਪਰ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਥੇਦਾਰ ਤੋਤਾ ਸਿੰਘ ਜੀ ਦੀ ਜ਼ਿੰਦਗੀ ਦਾ ਤਜਰਬਾ ਸੀ, ਉਹਨਾਂ ਨੂੰ ਪਤਾ ਸੀ ਕਿ ਇਹ ਇਕੱਲੀ ਫੋਕੀ ਬਿਆਨਬਾਜ਼ੀ ਹੈ, ਆਉਣ ਵਾਲੇ ਦਿਨਾਂ 'ਚ ਰੁਤਬਿਆਂ ਨੂੰ ਜਿਹੜੇ ਢਾਹ ਲਾਵੇਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਰੁਤਬੇ ਨੂੰ, ਕਿਉਂਕਿ ਬਿਆਨਬਾਜ਼ੀ ਨਾਲ ਕਦੇ ਵੀ ਜਿਹੜੀਆਂ ਸਿੱਖ ਪੰਥ ਦੀਆਂ ਮੁਸ਼ਕਲਾਂ ਨੇ ਉਹ ਹੱਲ ਨਹੀਂ ਹੋ ਸਕਦੀਆਂ। ਇਹਨਾਂ ਵਾਸਤੇ ਦ੍ਰਿੜ ਇਰਾਦੇ ਤੇ ਪੰਥ ਨੂੰ ਇੱਕ ਇੱਕ ਸੁਰਤਾ ਦੀ ਲੋੜ ਹੁੰਦੀ ਹੈ, ਜਿਹੜੀ ਗਿਆਨੀ ਹਰਪ੍ਰੀਤ ਸਿੰਘ ਇੱਕ ਸੁਰਤਾ ਲਿਆਉਣ ਦੀ ਬਜਾਏ ਅੱਜ ਪੰਥ ਨੂੰ ਹੋਰ ਦਫਾੜ ਕਰ ਰਹੇ ਆ।
ਵਿਰਕ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਫਰਾਰ ਹੋਏ, ਭੱਜੇ ਹੋਏ, ਜਿਹੜਾ ਕਿ ਮੰਤਰੀਆਂ ਦੇ ਵੀ ਰੁਤਬੇ ਮਾਣੇ, ਹੋਰ ਵੀ ਵੱਡੇ ਵੱਡੇ ਰੁਤਬਿਆਂ ਤੇ ਰਹਿ ਕੇ ਜਿਹੜਾ ਆਨੰਦ ਮਾਣਿਆ ਤੇ ਆਪਦੇ ਪਰਿਵਾਰ ਲਈ ਚੰਗੇ ਫਾਇਦੇ ਉਠਾਏ, ਉਹਨਾਂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਹੁਣ ਯਾਰੀ ਬਣ ਜਾਣਾ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾ ਸਕਦੀ ਹੈ?
ਆ ਵੇਖੋ ਜੀ, ਇਹ ਗੱਲ ਤਾਂ ਸੰਗਤ ਦੇ ਸਾਹਮਣੇ ਆ ਚੁੱਕੀ ਹੈ ਕਿ ਜਿਹੜਾ ਉਹ ਧੜਾ, ਜਿਹੜੇ ਉਹ ਲੋਕ ਪੰਥ ਚੋਂ ਮੰਨ ਲਓ ਗਿਣ ਲਓ ਜਾਂ ਅਕਾਲੀ ਦਲ ਚੋਂ ਗਿਣ ਲਓ ਬਾਹਰ ਗਏ ਤੇ ਅਕਾਲੀ ਦਲ ਦੇ ਖਿਲਾਫ ਉਹਨਾਂ ਨੇ ਬਗਾਵਤ ਕੀਤੀ ਤੇ ਜਿੰਨਾ ਛੜਯੰਤਰ ਇਹ ਸਾਰਾ ਇਹ ਗਿਆਨੀ ਹਰਪ੍ਰੀਤ ਸਿੰਘ ਦੇ ਪੈਰੋਂ ਉੱਠਿਆ ਇਹ ਗਿਆਨੀ ਹਰਪ੍ਰੀਤ ਸਿੰਘ ਦੀਆਂ ਜਿਹੜੀਆਂ ਵੱਡੇ ਸਿਆਸੀ ਲੋਕਾਂ ਨਾਲ ਯਾਰੀਆਂ ਨੇ, ਇਹ ਉਦੋਂ ਪੈਰੋਂ ਸਾਰਾ ਉੱਠਿਆ, ਕਿਉਂਕਿ ਇਹ ਪਿੱਛੇ ਬਹਿ ਕੇ ਬੈਕਗ੍ਰਾਉਂਡ ਕਰ ਰਿਹਾ ਸੀ।
ਜੀ ਜੀ। ਜੀ
ਅਕਾਲੀ ਦਲ ਨੇ ਇਹਦਾ ਪਰਦਾਫਾਸ਼ ਕਰਤਾ ਕਿ ਇਹ ਜਿੰਨਾ ਧੜਾ ਤੁਰਿਆ ਫਿਰਦਾ ਜਿਹੜਾ ਆਪਣੇ ਆਪ ਨੂੰ ਸੁਧਾਰ ਲਹਿਰ ਕਹਿੰਦਾ, ਇਹ ਸਾਰਾ ਗਿਆਨੀ ਹਰਪ੍ਰੀਤ ਸਿੰਘ ਦੀ ਉਪਜ ਹੈ।
ਜੀ ਜੀ
ਫਿਰ ਇਹ ਪਿੱਟਿਆ ਕਿ ਇਹ ਮੈਨੂੰ ਕਿਉਂ ਬਦਨਾਮ ਕਰ ਰਹੇ ਆ, ਮੈਂ ਤਾਂ ਕੁਝ ਵੀ ਨਹੀਂ।
ਜੀ
ਤੇ ਅੱਜ ਉਹ ਸਾਰੀਆਂ ਜੱਗ ਜ਼ਾਹਰ ਹੁੰਦੀਆਂ ਪਈਆਂ ਨੇ।
ਜੀ
ਕਿਤੇ ਜਾ ਕੇ ਮਨਜਿੰਦਰ ਸਿੰਘ ਸਿਰਸੇ ਨੂੰ ਸਰੋਪਾ ਦਿੰਦਾ ਪਿਆ ਤੇ ਕਿਤੇ ਉਹ ਅਕਾਲ ਤਖਤ ਸਾਹਿਬ ਆਏ ਨੂੰ ਇਹ ਕਹਿੰਦਾ ਪਤਾ ਤੈਨੂੰ ਮੈਂ ਸਜ਼ਾ ਨਹੀਂ ਲਾ ਸਕਦਾ। ਇਹ ਜੱਗ ਜ਼ਾਹਰ ਨਹੀਂ?
ਬਿਲਕੁਲ ਬਿਲਕੁਲ।
ਕਿਤੇ ਪ੍ਰੇਮ ਸਿੰਘ ਚੰਦੂ ਮਾਜਰੇ ਹੋਣੀ ਜਿਹੜੇ ਝੂਠ ਬੋਲ ਕੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਬਹਿਸਦੇ ਰਹੇ ਆ, ਅੱਜ ਉਹਦਾ ਸਨਮਾਨ ਕਰਦੇ ਪਏ ਆ। ਕਿਤੇ ਬੀਬੀ ਜਗੀਰ ਕੌਰ ਨਾਲ ਸਟੇਜਾਂ ਸਾਂਝੀਆਂ ਹੁੰਦੀਆਂ ਪਈਆਂ ਨੇ। ਇਹ ਕਾਰਨ ਕੀ ਹੈ ਸਾਰਾ? ਇਹ ਸਾਰਾ ਸ਼ੜਯੰਤਰ ਗਿਆਨੀ ਹਰਪ੍ਰੀਤ ਸਿੰਘ ਨੇ ਰਚਿਆ। ਇੱਥੋਂ ਤੱਕ ਵੀ ਜਿਹੜਾ ਬਾਦਲ ਪਰਿਵਾਰ ਦੇ ਖਿਲਾਫ ਬੋਲਦੇ ਆ, ਬਾਦਲ ਪਰਿਵਾਰ ਦੇ ਖਿਲਾਫ ਜਿਹੜੀ ਮਲੂਕਾ ਪਰਿਵਾਰ ਦੀ ਨੌਂ ਨੇ ਇਲੈਕਸ਼ਨ ਲੜਿਆ ਬੀਜੇਪੀ ਵੱਲੋਂ, ਉਹ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਦੇਣ ਹੈ।
ਜੀ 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 ਜੀ
ਵਿਰਸਾ ਸਿੰਘ ਵਲਟੋਹਾ ਦੇ ਇਲੈਕਸ਼ਨ 'ਚ ਜਿੰਨੀ ਵੀ ਉਹਦੀ ਕਿਰਦਾਰ ਕੁਸ਼ੀ ਕਰਾਉਣ ਵਾਸਤੇ ਜਾਂ ਉਹਦੇ ਖਿਲਾਫ ਜਿੰਨਾ ਵੀ ਮਾਹੌਲ ਸਿਰਜਿਆ ਗਿਆ, ਉਹ ਸਾਰਾ ਗਿਆਨੀ ਹਰਪ੍ਰੀਤ ਸਿੰਘ ਦੀ ਦੇਣ ਹੈ, ਭਾਵੇਂ ਕੋਈ ਮੰਨੇ ਤੇ ਭਾਵੇਂ ਕੋਈ ਨਾ ਮੰਨੇ।
ਜੀ ਬਿਲਕੁਲ ਸਹੀ ਗੱਲ।
ਹਾਂਜੀ
ਵਿਰਕ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਨੇ ਹੁਣ ਤੱਕ ਸੰਗਤ ਦੇ ਵਿੱਚ ਦੁਬਿਧਾ ਪੈਦਾ ਕੀਤੀ ਹੈ, ਕਿਉਂਕਿ ਕੁਝ ਲੋਕ ਇਹੋ ਜਿਹੇ ਆ ਜਿਹੜੇ ਕਿ ਇਹਨਾਂ ਦੇ ਕਿਰਦਾਰ ਵੱਲ ਵੇਖਦੇ ਆ, ਕੁਝ ਇਹਨਾਂ ਦੀਆਂ ਗੱਲਾਂ ਵੱਲ ਵੇਖਦੇ ਆ, ਕਿ ਇਹ ਸੰਗਤ ਨੂੰ ਇੱਕ ਇਹਨਾਂ ਨੇ ਜਥੇਦਾਰ ਹੋ ਕੇ ਇੱਕ ਚੰਗਾ ਮੈਸੇਜ ਦੇਣਾ ਸੀ ਤੇ ਇਹਨਾਂ ਨੇ ਸਿਆਸਤ ਦੇ ਵਿੱਚ ਜਾ ਕੇ ਪੈਰ ਰੱਖ ਕੇ ਤੇ ਇਹਨਾਂ ਦਾ ਮੋੜ ਜਿਹੜਾ ਸਿਆਸਤ ਵੱਲ ਨੂੰ ਹੋ ਗਿਆ।
ਜੀ,
ਤੁਹਾਡਾ ਤੁਹਾਡਾ ਕੀ ਕਹਿਣਾ ਵੀ ਇਹ ਪਹਿਲਾਂ ਤੋਂ ਸਿਆਸਤ ਵੱਲ ਜਾਣ ਨੂੰ ਫਿਰਦੇ ਸੀ? ਨੰਬਰ ਦੋ ਤੇ ਗੌਰੇ ਮਸਕੀਨ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ, ਕਿ ਉਹ ਵੀ ਸੱਚ ਸੀ?
ਵੇਖੋ ਹਾਂ ਸੰਧੂ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਮੁੱਢ ਤੋਂ ਲੈ ਕੇ ਨਿਸ਼ਚਾ ਹੀ ਇਹ ਰਿਹਾ ਹੈ ਕਿ ਜੇ ਭਗਵੰਤ ਮਾਨ ਵਰਗੇ ਬੰਦੇ ਮੁੱਖ ਮੰਤਰੀ ਇੱਥੇ ਬਣ ਸਕਦੇ ਆ ਤੇ ਮੈਂ ਕਿਉਂ ਨਹੀਂ ਬਣ ਸਕਦਾ।
ਜੀ,
ਇਹਦੀ ਸੋਚ ਇੱਥੇ ਘੁੰਮਦੀ ਰਹੀ ਹੈ। ਇਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾ ਛੱਡਿਆ ਚਾਰ ਚੁਫੇਰਿਓਂ, ਭੜਕਾਈ ਗਿਆ ਭੜਕਾਈ ਗਿਆ ਲੋਕਾਂ ਨੂੰ ਵੀ, ਬਹੁਤ ਸਾਰੇ ਵਿੱਚ ਅਕਾਲੀ ਆਗੂਆਂ ਨੂੰ ਵੀ ਭੜਕਾਈ ਗਿਆ।
ਜੀ।
ਅੱਛਾ, ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਇਹਨੇ ਇੱਕ ਸੁਰਤਾ ਬਣਾ ਕੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਸੀ, ਉੱਥੇ ਇਹਦੇ ਦਿਲ 'ਚ ਆਪਦੀ ਬੇਈਮਾਨੀ ਸੀ।
ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਆਪਦੀ ਰਾਸੀ ਧਿਰ ਖੜੀ ਕਰਾਂ। ਤੇ ਅੱਜ ਵੀ ਜਿਹੜਾ ਹਾਲਾਤ ਸੀ ਨਾ, ਜਿਹੜਾ ਸੁਧਾਰ ਲਹਿਰ ਵਾਲਾ ਖੜਾ ਕਰਨ ਵਾਲਾ ਸਾਰਾ, ਉਹਦੇ ਪਿੱਛੇ ਵੀ ਇਹਦਾ ਮਕਸਦ ਇਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸ਼ੜਯੰਤਰ ਰਚਿਆ ਜਾਵੇ।
ਜੀ ਜੀ
ਪਰ ਲੋਕਾਂ ਸਾਹਮਣੇ ਇਹਦੀ ਅਸਲੀਅਤ ਆ ਗਈ, ਨਹੀਂ ਤੇ ਹੋ ਸਕਦਾ ਸੀ ਇਹ ਸੁਖਬੀਰ ਸਿੰਘ ਬਾਦਲ ਨੂੰ ਕੋਈ ਵੱਡੀ ਸਜ਼ਾ ਸੁਣਾ ਕੇ ਸਿਆਸਤ ਤੋਂ ਲਾਂਭੇ ਕਰਦਾ ਤੇ ਆਪ ਖੁਦ ਇਹ ਪ੍ਰਧਾਨ ਬਣਨ ਦਾ ਚਾਹਵਾਨ ਸੀ।
ਲਾਂਭੇ ਕਰ ਜੀ, ਚਾਹਵਾਨ ਸੀ ਜੀ।
ਤੇ ਇਹਦੇ ਨਾਲ ਜਿਹੜੇ ਅੱਜ ਵੀ ਨਾ ਜਿਹੜੇ ਇਹਦੇ ਪਿੱਛੇ ਬੋਲਦੇ, ਉਹਨਾਂ ਵਿੱਚੋਂ ਵੀ ਬੜੇ ਹੈਗੇ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਦੇ ਤੇ ਕੋਈ ਮੁੱਖ ਮੰਤਰੀ ਬਣਨ ਦੇ ਜਿਹੜੇ ਸੁਪਨੇ ਲੈਂਦਾ ਪਿਆ।
ਜੀ ਜੀ
ਇਹ ਸਾਰੇ ਲੋਕ ਜਿਹੜੇ ਆ, ਇਹ ਰਲ ਕੇ ਇੱਕ ਗੱਠਜੋੜ ਜਿਹਾ ਬਣਾ ਕੇ, ਮੈਂ ਗੱਲ ਕਰਦਾ, ਇਹ ਕਦੀ ਕਾਂਗਰਸ ਦੇ ਖਿਲਾਫ ਬੋਲੇ ਆ, ਕਦੀ ਬੀਜੇਪੀ ਦੇ ਖਿਲਾਫ ਬੋਲੇ ਆ, ਕਦੇ ਆਮ ਆਦਮੀ ਪਾਰਟੀ ਦੇ ਖਿਲਾਫ ਬੋਲੇ ਆ?
ਜੀ
ਹੋਰ ਕਿੰਨੇ ਪੰਥਕ ਮੁੱਦੇ ਨੇ, ਕਦੀ ਉਹਨਾਂ ਦੇ ਵਿੱਚ ਗੱਲ ਇਹਨਾਂ ਨੇ ਕੀਤੀ ਹੈ ਕਿ ਸਿੱਖਾਂ ਨੂੰ ਕਿੱਡੀ ਵੱਡੀ ਚੁਣੌਤੀ ਹੈ? ਤਰਨਤਾਰਨ ਸਾਡਾ ਜ਼ਿਲ੍ਹਾ ਜਿਹੜਾ ਹੈ, ਐਤਕੀ ਜਦੋਂ ਥੋੜਾ ਜਿਹਾ ਕਿਸੇ ਨੇ ਮੀਡੀਆ ਦੇ ਸਰਵੇਖਣ ਭੇਜਿਆ ਸੀ ਕਿ ਉੱਥੇ ਜਿਹੜਾ ਈਸਾਈ ਮਤ ਦਾ ਪ੍ਰਚਾਰ ਇੰਨਾ ਕੁ ਵੱਧ ਚੁੱਕਾ ਹੈ ਕਿ ਉਹ ਘਰਾਂ ਦੇ ਘਰ ਸਾਡੇ ਸਿੱਖਾਂ ਦੇ ਉਧਰਲੇ ਬੰਨੇ ਤੁਰ ਪਏ ਆ, ਇਹਨਾਂ ਨੇ ਕਦੀ ਕੋਈ ਗੱਲ ਕੀਤੀ ਆ? ਕਦੀ ਆਹ ਹੁਣ ਹੀ ਦੱਸਣ ਕੋਈ ਕਿ ਅਸੀਂ ਹੁਣ ਹੀ ਕੀਤਾ ਹੈ ਜੀ, ਕੀ ਪੰਥ ਦੇ ਸੁਧਾਰ ਵਾਸਤੇ ਕੀਤਾ? ਗਿਆਨੀ ਹਰਪ੍ਰੀਤ ਸਿੰਘ ਜਦੋਂ ਮੁਕਤਸਰ ਸਾਹਿਬ ਦੇ ਮੁੱਖ ਗ੍ਰੰਥੀ ਸਨ, ਇਹਨਾਂ ਦੇ ਨਾਲ ਲੱਗਦੇ ਜਲਾਲਾਬਾਦ, ਫਾਜ਼ਿਲਕਾ ਹਲਕੇ 'ਚ ਬਹੁਤ ਸਾਰੇ ਗੁਰਦੁਆਰਿਆਂ ਦੇ ਜਿਹੜੇ ਗ੍ਰੰਥੀ ਸਿੰਘ ਮੋਨੇ ਸਨ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਉਸ ਵੇਲੇ ਤੋਂ ਸਾਰਾ ਪਤਾ ਸੀ, ਇਹ ਉਹਨਾਂ ਗੁਰਦੁਆਰਿਆਂ ਤੇ ਜਾਂਦੇ ਵੀ ਰਹੇ ਨੇ, ਇਹਨਾਂ ਨੂੰ ਸਾਰੇ ਹਾਲਾਤ ਦਾ ਪਤਾ ਸੀ। ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਗਏ, ਜਿਸ ਵੇਲੇ ਤਖਤ ਦਮਦਮਾ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣ ਗਏ, ਇਹਨਾਂ ਨੂੰ ਇਹ ਬੰਦਾ ਪੁੱਛੇ ਕਿ ਦੱਸੋ ਤੁਸੀਂ ਉਹਨਾਂ ਨੂੰ ਕਿਸੇ ਗ੍ਰੰਥੀ ਨੂੰ ਵੀ ਇੱਕ ਗੁਰਸਿੱਖ ਬਣਾਇਆ, ਕਿਸੇ ਨੂੰ ਅੰਮ੍ਰਿਤਪਾਨ ਕਰਵਾਇਆ?
ਜੀ
ਹੋਰ ਤੁਸੀਂ ਕਾਹਦੇ ਲਈ ਬੈਠੇ ਹੋ? ਸ਼੍ਰੋਮਣੀ ਕਮੇਟੀ ਵੱਲੋਂ ਤੁਹਾਨੂੰ ਰਿਹਾਇਸ਼ ਮਿਲੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਤੁਹਾਨੂੰ ਗੱਡੀਆਂ ਮਿਲੀਆਂ, ਸ਼੍ਰੋਮਣੀ ਕਮੇਟੀ ਵੱਲੋਂ ਤੁਹਾਨੂੰ ਸੇਵਾਦਾਰ ਮਿਲੇ, ਸ਼੍ਰੋਮਣੀ ਕਮੇਟੀ ਵੱਲੋਂ ਤੁਹਾਡਾ ਬਿਜਲੀ ਪਾਣੀ ਸਾਰਾ ਕੁਝ ਫ੍ਰੀ, ਸ਼੍ਰੋਮਣੀ ਕਮੇਟੀ ਵੱਲੋਂ ਤੁਹਾਡਾ ਲੰਗਰ ਆਵੇ, ਹਰ ਗੱਲ ਤੁਹਾਡੀ ਸ਼੍ਰੋਮਣੀ ਕਮੇਟੀ ਪੂਰੀ ਕਰੇ। ਤੇ ਪਰ ਤੁਸੀਂ ਦੱਸੋ ਕੀ ਕੀਤਾ? ਤੁਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਨੀਵਾਂ ਵਿਖਾਉਣ ਦੇ ਯਤਨ ਕਰ ਰਹੇ ਹੋ, ਜਦ ਕਿ ਦੁਨੀਆ ਭਰ ਦੇ ਗੱਲ ਦਾ ਪਤਾ ਸਾਰੇ ਲੋਕਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੇ ਸੰਵਿਧਾਨ ਮੁਤਾਬਕ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਕਰਦੀ ਹੈ ਤੇ ਉਸੇ ਸੰਵਿਧਾਨ ਮੁਤਾਬਕ ਹੀ ਇਹਨਾਂ ਦੀ ਸੇਵਾ ਮੁਕਤੀ ਕਰਦੀ ਹੈ। ਇਹ ਵੱਡੀ ਦੁਬਿਧਾ ਪੈਦਾ ਕਰ ਰਹੇ ਆ, ਐਂ ਕਿਉਂ ਕਰਤਾ ਜੀ, ਐ ਨਹੀਂ ਹੋਣਾ ਚਾਹੀਦਾ ਜੀ, ਐ ਨਹੀਂ ਹੋਣਾ ਚਾਹੀਦਾ। ਤੁਸੀਂ ਗਲਤੀਆਂ ਲੱਖ ਵਾਰੀ ਕਰੀ ਜਾਓ, ਤੁਹਾਨੂੰ ਮਾਫ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹ ਕੀ ਗੱਲ ਆਪਦੀ ਕੋਈ ਕਾਰਵਾਈ ਨਾ ਪਾਉਣ?
ਬਿਲਕੁਲ
ਉਹ ਵੀ ਲੋਕਾਂ ਨੂੰ ਜਵਾਬ ਦੇਣ, ਉਹ ਵੀ ਸੰਵਿਧਾਨ ਦੇ ਵਿੱਚ ਰਹਿ ਕੇ ਉਹਨਾਂ ਨੇ ਜਿਹੜੀ ਗੱਲ ਕਰਨੀ ਕਰਨੀ ਹੈ। ਹਾਂਜੀ, ਇਸ ਕਰਕੇ ਇਹ ਜਿਹੜੀ ਵੱਡੀ ਦੁਬਿਧਾ ਪੰਥ ਦੇ ਵਿੱਚ ਇਹਨਾਂ ਨੇ ਪਾਈ ਹੈ, ਇਸ ਗੱਲ ਦਾ ਚਲੋ ਨਿਬੇੜਾ ਤਾਂ ਗੁਰੂ ਕੀ ਸੰਗਤ ਨੇ ਕਰਨਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ ਜੀ।
ਪਰ ਫਿਲਹਾਲ ਇਹ ਅਕਾਲੀ ਦਲ ਨੂੰ ਮਾਰਨ ਵਾਸਤੇ ਇਹਨਾਂ ਨੇ ਬੜੇ ਵੱਡੇ ਜਿਹੜੇ ਸ਼ੜਯੰਤਰ ਰਚੇ ਆ।
ਵਿਰਕ ਸਾਹਿਬ, ਤੁਸੀਂ ਇੱਥੇ ਆਏ, ਸੰਗਤ ਦੇ ਮੁਖਾਤਬ ਹੋਏ ਤੇ ਵਧੀਆ ਵਧੀਆ ਤੁਸੀਂ ਵਿਚਾਰ ਆਪਦੇ ਪੇਸ਼ ਕੀਤੇ।
ਧੰਨਵਾਦ।
ਸੰਗਤ ਨੂੰ ਉਮੀਦ ਕਰਦੇ ਹਾਂ ਚੰਗੇ ਲੱਗਣਗੇ। ਕੋਈ ਵੀ ਜਿਹੜੇ ਤੁਸੀਂ ਰਾਏ ਸਾਨੂੰ ਭੇਜ ਸਕਦੇ ਹੋ, ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।